ਚਾਈਨਾ ਡੋਰ ਨੂੰ ਲੈ ਕੇ ਜੋ ਅਭਿਆਨ ਚਲਾਇਆ ਜਾ ਰਿਹਾ, ਉਹਦੇ ਦੌਰਾਨ ਸਰ ਅੱਜ ਕੁਝ ਡੋਰ ਵਗੈਰਾ ਫੜੀ ਗਈ ਸਰ, ਕਿੰਨੀ ਡੋਰ ਫੜੀ ਗਈ ਹੈ ਔਰ ਕਿੰਨੇ ਬੰਦੇ ਸਰ ਅਰੈਸਟ ਹੋਏ?
ਫਿਰੋਜ਼ਪੁਰ ਵਿਖੇ ਜਿਹੜਾ ਬਸੰਤ ਦਾ ਤਿਉਹਾਰ ਹੈ, ਉਹ ਬੜੇ ਜ਼ੋਰ ਸ਼ੋਰਾਂ ਨਾਲ, ਉਤਸ਼ਾਹ ਨਾਲ ਮਨਾਇਆ ਜਾਂਦਾ, ਪਰ ਉਸ ਦੇ ਚੱਲਦਿਆਂ ਕੁਛ ਇੱਥੇ ਚਾਈਨਾ ਡੋਰ ਜਿਹੜੀ ਹੈ ਵੇਚੀ ਜਾਂਦੀ ਹੈ, ਜਿਹੜੀ ਕਿ ਬਹੁਤ ਹੀ ਖਤਰਨਾਕ ਹੈ। ਜੋ ਸ਼੍ਰੀਮਤੀ ਸੋਮਾ ਮਿਸ਼ਰਾ ਆਈਪੀਐਸ, ਜ਼ਿਲ੍ਹਾ ਮੁਖੀ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਹਰ ਵੇਲੇ ਇਹਦੇ ਲਈ ਚੌਕਸੀ ਵਰਤ ਰਹੇ ਹਾਂ। ਉਸੇ ਚੌਕਸੀ ਦੇ ਦੌਰਾਨ ਅੱਜ ਐਸਐਚਓ ਸਿਟੀ ਫਿਰੋਜ਼ਪੁਰ ਸਰਦਾਰ ਹਰਿੰਦਰ ਸਿੰਘ ਨੂੰ ਇੱਕ ਸੂਚਨਾ ਮਿਲੀ ਵੀ ਕੁਝ ਬੰਦੇ ਚਾਈਨਾ ਡੋਰ ਵੇਚ ਰਹੇ ਹਨ, ਜਿਸ ਦੇ ਸੰਬੰਧ ਵਿੱਚ ਇਮੀਡੀਏਟਲੀ ਇਹਨਾਂ ਨੇ ਤੁਰੰਤ ਐਕਸ਼ਨ ਕਰਦੇ ਉਹਨਾਂ ਬੰਦਿਆਂ ਨੂੰ ਫੜਿਆ ਤੇ ਉਹਨਾਂ ਕੋਲੋਂ ਇੱਕ ਸੌ ਪੰਜ ਗੱਟੂ ਜਿਹੜੇ ਰੋਲ ਹੁੰਦੇ ਆ, ਉਹ ਚਾਈਨਾ ਡੋਰ ਦੇ ਮਿਲੇ, ਜਿਸ ਦੇ ਅਨੁਸਾਰ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ।
ਪਰ ਕਾਹਤੇ ਸੀ ਉਹ ਬੰਦੇ ਡੋਰਾ ਵੇਚਦੇ ਪਏ ਸੀ, ਕਿੱਥੇ ਵੇਚਦੇ ਸੀ?
ਉਹ ਡਿਫਰੈਂਟ ਜਗ੍ਹਾ ਦੇ ਉੱਤੇ ਜਿੱਥੇ ਕਿ ਉਹਨਾਂ ਨੇ ਬਣਾਏ ਹੁੰਦੇ ਸੀ ਲੋਕਾਂ ਨੂੰ, ਕਿਉਂਕਿ ਇਹ ਪੁਰਾਣਾ ਤਿਉਹਾਰ ਹੈ, ਲੋਕਾਂ ਨੂੰ ਪਤਾ ਹੁੰਦਾ ਸੀ ਵੀ ਇਹ ਕਿੱਥੇ ਚੀਜ਼ ਇਹ ਮਿਲਦੀ ਹੈ, ਉਹ ਅਲੱਗ-ਅਲੱਗ ਥਾਵਾਂ ਤੇ ਖੜੇ ਸੀ ਨੇੜੇ-ਨੇੜੇ, ਜੋ ਇਮੀਡੀਏਟਲੀ ਉਹਨਾਂ ਨੂੰ ਫੜਿਆ ਗਿਆ।
ਸਰ, ਇੱਕ ਬੈਗ ਦੇ ਉੱਪਰ ਇੱਕ ਫਰਮ ਦਾ ਨਾਮ ਲਿਖਿਆ ਹੈ ਰਾਧੇ ਰਾਧੇ ਇਵੇਂਟ, ਜਿਨ੍ਹਾਂ ਵਿੱਚੋਂ ਗੱਟੂ ਬਰਾਮਦ ਹੋਏ ਸਰ, ਉਹਨਾਂ ਦਾ ਕੰਸਰਨ ਲੱਗ ਰਿਹਾ ਜੀ?
ਹਜੇ ਹਾਲ ਦੀ ਘੜੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ। ਬੈਗ ਦੇ ਉੱਤੇ ਨਾਂ ਲਿਖਣ ਨਾਲ ਅਸੀਂ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕਦੇ। ਜੇ ਦੌਰਾਨੇ ਤਫਤੀਸ਼ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਤਾਂ ਡੈਫੀਨੇਟਲੀ ਅਸੀਂ ਇਹਦੀ ਬੈਕਵਰਡ ਲਿੰਕੇਜ ਤੇ ਜ਼ਰੂਰ ਜਾਵਾਂਗੇ, ਤਾਂ ਕਿ ਮੇਨ ਤਾਂ ਜਿਹੜਾ ਕੋਈ ਸਪਲਾਈ ਕਰਦਾ ਉਹਨੂੰ ਫੜਨਾ ਇਹਨਾਂ ਤੋਂ ਵੀ ਬਹੁਤ ਜ਼ਿਆਦਾ ਜ਼ਰੂਰੀ।
ਪਰ ਕੀ ਕਾਰਵਾਈ ਕਰੋਗੇ ਤੁਸੀਂ ਉਹਨਾਂ ਤੇ, ਜਿਹੜੇ ਤਿੰਨ ਬੰਦੇ ਫੜੇ?
ਡੈਫੀਨੇਟਲੀ ਜੀ, ਕਾਨੂੰਨ ਅਨੁਸਾਰ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਅਮਲ 'ਚ ਲਿਆਂਦੀ ਗਈ।